ਮੇਰਾ ਬੇਟਾ ਜੀ ਇਹ 2021 ਦੇ ਵਿੱਚ ਇਹਨੂੰ ਅਟੈਕ ਹੋ ਗਿਆ ਜੀ, ਸੁੱਤਾ ਰਹਿ ਗਿਆ।
ਓਕੇ। ਠੀਕ ਹੈ ਜੀ।
ਤੇ ਉਹਦੇ ਨਾਲ ਕੋਈ ਦਿਮਾਗ ਤੇ ਟੈਨਸ਼ਨ ਪਈ ਕਿ ਮੈਂ ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਸਾਰਾ ਦਿਨ ਜਿੱਦਾਂ ਮਰੀਜ਼ ਵੀ ਆਉਂਦੇ ਚਾਹੇ ਬਾਹਰੋਂ ਘੁੰਮ ਕੇ ਚੱਲ ਜਾਂਦੇ ਸੀ, ਚਾਹੇ ਬੂਹਾ ਨਹੀਂ ਖੋਲ੍ਹਦਾ ਹੁੰਦਾ, ਐਸ ਅੰਦਰ ਬੈਠਾ ਇਹਨਾਂ।
ਓਕੇ। ਓਕੇ।
ਅਸੀਂ ਟੈਸਟ ਕਰਾਏ ਜੀ, ਤਕਰੀਬਨ 52,000 ਦੇ ਟੈਸਟ ਮੇਰੇ ਹੋਏ ਜੀ।
ਓਕੇ। ਅੱਛਾ ਜੀ।
ਤੇ ਡਾਕਟਰ ਨੇ ਪੱਕੀਆਂ ਦਵਾਈਆਂ ਸਾਨੂੰ ਲਾਤੀਆਂ।
52,000 ਦੇ ਇਕੱਲੇ ਟੈਸਟ ਕਰਵਾਏ ਜੀ।
ਟੈਸਟ ਹੋਏ, ਇਹ ਮੇਰੀ ਰਿਪੋਰਟ ਹੈ ਜੀ।
ਓਕੇ।
ਆਹ ਦਵਾਈਆਂ ਵਿੱਚ ਜਿਹੜੀ ਲਿਖੀਆਂ, ਆਹ ਦਵਾਈਆਂ ਥੱਲੇ ਤੋਂ ਪਰਚੀ ਪਰਚੀ ਦੇ ਆਹ ਦਵਾਈਆਂ ਜਿਹੜੀਆਂ ਰੋਜ਼ ਖਾਣੀਆਂ ਪੈਂਦੀਆਂ ਸੀਗੀਆਂ।
ਓਕੇ। ਇੱਕ ਮਤਲਬ 52,000 ਰੁਪਏ ਦੇ ਟੈਸਟ ਹੋ ਗਏ ਜੀ।
ਇਕੱਲੇ ਟੈਸਟ। ਹਾਂਜੀ
ਫਿਰ ਦਵਾਈਆਂ ਨੂੰ ਤੁਹਾਨੂੰ ਕਿਹਾ ਗਿਆ ਵੀ ਇਹ ਲਾਈਫ ਟਾਈਮ ਹੀ ਚੱਲੂ ਤੁਹਾਡੀ, ਬੰਦ ਨਹੀਂ ਹੋ ਸਕਦੀ।
ਹਾਂਜੀ ਹਾਂਜੀ ਹਾਂਜੀ, ਜਿੰਨੀ ਉਮਰ ਹੈ ਓਨਾ ਚਿਰ ਤੱਕ ਦਵਾਈਆਂ, ਤਕਰੀਬਨ ਦਿਹਾੜੀ ਦੀ 1000 ਦੀ ਦਵਾਈ ਲੱਗਣੀ ਲੱਗਣੀ ਹੈ ਜੀ।
ਲਾ ਕੇ ਕਮਰੇ 'ਚ ਬੈਠੇ ਰਹਿੰਦੇ ਸੀ ਤੇ ਓਕੇ ਜੀ।
ਜੀਣ ਦੀ ਆਸ ਖਤਮ ਸੀ ਜੀ, ਬਿਲਕੁਲ ਜੀਣ ਦੀ ਆਸ ਖਤਮ ਸੀ। ਰੋਟੀ ਨਹੀਂ, ਭੁੱਖ ਵੀ ਬਿਲਕੁਲ ਐਨ, ਰੋਟੀ ਖਾਣੀ ਨਹੀਂ। ਇਹਨਾਂ ਨੇ ਕਹਿਣਾ ਰੋਟੀ ਦਿਖਾ ਲਾ, ਤੇ ਮੈਂ ਕਹਿਣਾ ਨਹੀਂ ਵੀ ਰੋਟੀ ਖਾ ਕੇ ਕੀ ਕਰਨੀ, ਮੇਰਾ ਦਿਲ ਹੀ ਨਹੀਂ, ਅੰਦਰੋਂ ਨਹੀਂ ਦਿਲ। ਤਕਰੀਬਨ 4 ਵਜੇ ਤੋਂ ਗੋਲੀਆਂ ਸ਼ੁਰੂ ਕਰ ਦਿੰਦਾ ਸੀ। 81 ਦੀ ਗੋਲੀ ਖਾਂਦਾ ਹੁੰਦਾ ਸੀ ਜੀ, 81, ਫਿਰ ਮੁੜ ਕੇ ਬਾਅਦ ਚ ਰਾਤ ਨੂੰ ਹੋਰ ਵੀ ਐਲਪ੍ਰੈਕਸ ਇੱਦਾਂ ਦੀ ਗੋਲੀਆਂ ਨਾਮ ਵਿੱਚ ਲਿਖੇ ਹੋਏ ਆ ਇਹਦੇ ਪਰਚੀਆਂ ਦੇ, ਉਹ ਮੈਨੂੰ ਖਾਣੀਆਂ ਪੈਂਦੀਆਂ।
ਓਕੇ।
4 ਵਜੇ ਤੋਂ ਬਾਅਦ ਉਹਨਾਂ ਨੇ ਕਹਿਣਾ ਲੈਣੀ ਸ਼ੁਰੂ ਕਰ ਦਿਓ, ਫਿਰ ਤੁਹਾਨੂੰ ਨੀਂਦ ਆਉਣੀ, ਤੇ ਨਹੀਂ ਤੇ ਰਾਤ ਤੁਸੀਂ ਜਾਗਦੇ ਰਹੋ।
ਇਹ ਦਿਨੇ ਸ਼ਾਮ ਨੂੰ 4 ਵਜੇ ਤੋਂ ਜੀ ਵੀ ਤਾਂ ਨੀਂਦ ਆਊਗੀ,
ਸ਼ਾਮ ਨੂੰ 4 ਵਜੇ ਤੋਂ ਬਾਅਦ ਤਾਂ ਨੀਂਦ ਆਊਗੀ, ਨਹੀਂ ਤੇ ਨਹੀਂ ਨੀਂਦ ਆਊਗੀ।
ਉਹ ਡਾਕਟਰ ਨੇ ਸਾਨੂੰ ਕਹਿਤਾ ਸੀ ਜੇ ਤੁਸੀਂ ਬਾਹਰ ਜਾਣਾ ਆ ਨਾ, ਅਸੀਂ ਉੱਥੇ ਇੱਥੇ ਤੁਹਾਨੂੰ ਕੋਰੀਅਰ ਕਰ ਦਿਆ ਕਰਾਂਗੇ, ਤੁਹਾਨੂੰ ਖਾਣੀ ਹੀ ਪੈਣੀ ਸਾਰੀ ਉਮਰ,
ਕੋਰੀਅਰ ਕਰ ਦੋ ਵੀ ਲਾਈਫ ਟਾਈਮ ਜਦੋਂ ਤੱਕ
ਖਾਣੀ
ਇਹ ਖਾਣੀ ਹੀ ਪੈਣੀ ਹੈ।
ਜ਼ਿੰਦਗੀ ਰਹੂਗੀ ਤੁਸੀਂ ਦਵਾਈ ਨਹੀਂ ਬੰਦ ਕਰ ਸਕਦੇ।
ਨਹੀਂ ਕਰ। ਗੱਡੀ ਵੀ ਡਰਾਈਵ ਕਰਦਾ ਮੈਂ। ਉਸ ਤੋਂ ਬਾਅਦ ਮੈਂ 2 ਕੋਰਸ ਹੋਰ ਕੀਤੇ ਆ ਸਰਵਿਸ ਪੈਕ ਲੈਣ ਤੋਂ ਬਾਅਦ।
ਅੱਛਾ ਜੀ।
ਇੱਕ NLP ਦਾ ਕੋਰਸ ਕੀਤਾ ਜੀ, ਇੱਕ ਵਿਦਯੁਤ ਕਿਰਨਾਂ ਦਾ ਕੀਤਾ ਜੀ।
ਮਤਲਬ ਇਨਐਕਟਿਵ ਹੋ ਗਿਆ ਸਰੀਰ, ਨਵੀਆਂ ਚੀਜ਼ਾਂ ਵੀ ਸਿੱਖਣੀਆਂ ਸਟਾਰਟ ਕਰਤੀਆਂ ਤੁਸੀਂ ਨੇ।
ਸਟਾਰਟ ਕਰਤੀਆਂ। ਇੰਨਾ ਜ਼ਿਆਦਾ ਜਿਹੜਾ ਦਿਮਾਗ ਹੈ ਉਹ ਮਤਲਬ ਕਿ ਐਕਟਿਵ ਹੋ ਗਿਆ, ਉਹ ਹਰ ਇੱਕ ਚੀਜ਼ ਨੂੰ ਮਤਲਬ ਕਵਰ ਕਰਦਾ।
ਓਕੇ। ਬ੍ਰੇਨ ਐਕਟਿਵ ਹੋ ਗਿਆ ਪੂਰਾ, ਕਨਸੀਵ ਕਰਦਾ ਹਰ ਇੱਕ ਚੀਜ਼।
ਹਾਂਜੀ ਹਾਂਜੀ ਬਿਲਕੁਲ।
ਓਕੇ। ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਉਸ ਪਰਿਵਾਰ ਦੇ ਨਾਲ ਜਿਨ੍ਹਾਂ ਨੇ ਇੱਕ ਬਿਹਤਰੀਨ ਰਿਜ਼ਲਟ ਲਿਆ ਔਰ ਕਿੰਨੇ ਕਿੰਨੇ ਸਾਲਾਂ ਤੋਂ ਪ੍ਰੋਬਲਮਾਂ ਸੀ। ਭੈਣ ਜੀ ਔਰ ਵੀਰ ਜੀ ਮੇਰੇ ਨਾਲ ਬੈਠੇ ਨੇ। ਪ੍ਰੋਪਰ ਜਾਣਾਂਗੇ ਆਪਾਂ ਕੀ ਕੀ ਦਿੱਕਤਾਂ ਸੀ, ਕਦੋਂ ਸਟਾਰਟ ਹੁੰਦੀਆਂ ਨੇ, ਪ੍ਰੋਪਰ ਪੂਰੀ ਗੱਲਬਾਤ ਕਰਾਂਗੇ ਕਿਵੇਂ ਕਿਵੇਂ ਇਹਨਾਂ ਨੇ ਦਵਾਈਆਂ ਲਈਆਂ। ਤਾਂ welcome ਆ ਬਲਜੀਤ ਸਿੰਘ ਜੀ, welcome ਆ ਭੈਣ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਖਾਲਸਾ ਜੀ, ਇਸ ਤਰ੍ਹਾਂ ਜੀ ਸੰਨ 2000 ਦੇ ਵਿੱਚ ਨਾ ਮੈਂ ਫਿਜ਼ੀਓਥੈਰੇਪੀ ਦਾ ਕੰਮ ਸਿੱਖਿਆ ਸੀ।
ਓਕੇ।
ਉਸ ਤੋਂ ਬਾਅਦ ਦੇ ਵਿੱਚ ਮੁੜ ਕੇ ਹੋਰ ਵੀ ਨਿਊਰੋ ਸਿੱਖ ਲਈ, ਨੈਚੁਰੋ ਵੀ, ਫਿਰ ਮੈਂ ਐਕੂਪ੍ਰੈਸ਼ਰ ਵੀ ਸਿੱਖਿਆ ਜੀ। ਫਿਰ ਹੌਲੀ ਹੌਲੀ ਮੇਰਾ ਰੁਝਾਨ ਵੱਧਦਾ ਗਿਆ ਜੀ ਇੱਧਰਲੀ ਸਾਈਡ ਦੇ ਉੱਤੇ।
ਠੀਕ ਹੈ।
ਫਿਰ ਮੈਂ ਵੈਦ ਬਣ ਗਿਆ ਜੀ ਫਿਰ ਮੁੜ ਕੇ, ਅਤੇ ਜ਼ਿਲ੍ਹਾ ਵੈਦ ਮੈਂ 2000 ਦੇ ਵਿੱਚ ਵੈਦ ਬਣ ਗਿਆ ਜੀ।
ਜੀ। ਓਕੇ। ਮਤਲਬ 2000 ਦੇ ਵਿੱਚ ਤੁਸੀਂ ਵੈਦ ਬਣ ਗਏ।
ਹਾਂਜੀ।
ਓਕੇ।
ਅਤੇ ਉਸ ਤੋਂ ਬਾਅਦ ਮੇਰਾ ਬਹੁਤ ਵਧੀਆ ਕੰਮ ਚੱਲਦਾ ਸੀ। ਮੈਂ ਖੇਤੀ ਕਰਦਾ ਸੀ, ਖੇਤੀ ਵੀ ਛੱਡਤੀ ਬਾਅਦ ਦੇ ਵਿੱਚ।
ਓਕੇ।
ਅਤੇ ਮੇਰੇ ਕੋਲ ਮਰੀਜ਼ ਬਹੁਤ ਜ਼ਿਆਦਾ ਆਉਂਦੇ ਹੁੰਦੇ ਸੀਗੇ ਜੀ। ਅਤੇ ਉਸ ਤੋਂ ਬਾਅਦ ਮੁੜ ਕੇ ਮੇਰਾ ਬੇਟਾ ਜੀ ਇਹ 2021 ਦੇ ਵਿੱਚ ਇਹਨੂੰ ਅਟੈਕ ਹੋ ਗਿਆ ਜੀ, ਸੁੱਤਾ ਰਹਿ ਗਿਆ।
ਓਕੇ। ਠੀਕ ਹੈ ਜੀ।
ਤੇ ਉਹਦੇ ਨਾਲ ਕੋਈ ਦਿਮਾਗ ਤੇ ਟੈਨਸ਼ਨ ਪਈ ਕਿ ਮੈਂ ਕੋਈ ਕੰਮ ਨਹੀਂ, ਕੋਈ ਕਾਰ ਨਹੀਂ। ਸਾਰੀ ਦਿਹਾੜੀ ਜਿੱਦਾਂ ਮਰੀਜ਼ ਵੀ ਆਉਂਦੇ ਸੀ, ਚਾਹੇ ਬਾਹਰੋਂ ਘੁੰਮ ਕੇ ਚੱਲ ਜਾਂਦੇ ਸੀ, ਚਾਹੇ ਬੂਹਾ ਨਹੀਂ ਖੋਲ੍ਹਦਾ ਹੁੰਦਾ, ਐਸ ਅੰਦਰ ਬੈਠਾ ਰਹਿੰਦਾ ਹੁੰਦਾ ਸੀ ਜੀ।
ਓਕੇ। ਓਕੇ।
ਤੇ
ਮਤਲਬ ਆਪਦੇ ਰੂਮ ਦੇ ਅੰਦਰ ਬੈਠ ਜਾਂਦੇ ਸੀ।
ਹਾਂਜੀ।
2000 ਤੋਂ ਤੁਸੀਂ ਕੰਮ ਕਰ ਹੀ ਰਹੇ ਸੀ ਨੇਚਰੋਥੈਰੇਪੀ ਦਾ ਔਰ ਨਰਵਸ ਸਿਸਟਮ ਦੇ ਉੱਤੇ, ਹੈ ਨਾ?
ਹਾਂਜੀ ਹਾਂ ਹਾਂ, ਨੈਚੁਰੋਪੈਥੀ ਦਾ, ਐਕੂਪ੍ਰੈਸ਼ਰ ਦਾ।
ਓਕੇ।
ਹਾਂਜੀ ਹਾਂ।
ਪਰ ਜਦੋਂ ਬੇਟੇ ਦੀ ਡੈਥ ਹੁੰਦੀ ਹੈ ਤਾਂ ਉਹ ਟਾਈਮ ਤੇ ਫਿਰ ਤੁਸੀਂ ਮਤਲਬ ਬ੍ਰੇਨ ਤੇ ਲੋਡ ਹੀ ਪੈ ਗਿਆ ਇੱਕ ਤਰ੍ਹਾਂ ਦਾ ਜੀ।
ਹਾਂਜੀ, ਲੋਡ ਪੈ ਗਿਆ ਜੀ।
ਓਕੇ।
ਅਸੀਂ ਟੈਸਟ ਕਰਾਏ ਜੀ, ਤਕਰੀਬਨ 52,000 ਦੇ ਟੈਸਟ ਮੇਰੇ ਹੋਏ ਜੀ।
ਓਕੇ। ਅੱਛਾ ਜੀ।
ਤੇ ਡਾਕਟਰ ਨੇ ਪੱਕੀਆਂ ਦਵਾਈਆਂ ਸਾਨੂੰ ਲਾਤੀਆਂ।
52,000 ਦੇ ਇਕੱਲੇ
ਕਦੋਂ
ਟੈਸਟ ਹੋਏ।
ਟੈਸਟ ਕਰਵਾਏ ਜੀ।
ਹਾਂਜੀ ਹਾਂਜੀ, ਇਹ ਕਰਾਏ ਜੀ ਆਪਾਂ 2022 ਦੇ ਵਿੱਚ ਕਰਾਏ।
ਓਕੇ। ਅੱਛਾ ਜੀ। ਆਹ ਰਿਪੋਰਟਾਂ ਵੀ ਸਰ ਤੁਸੀਂ ਦਿਖਾ ਦਿਓ ਮਾੜੀਆਂ ਲਈ ਬੈਠੇ ਹੋ ਇਹ।
ਹਾਂਜੀ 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 ਹਾਂਜੀ।
ਓਕੇ।
ਇਹ ਮੇਰੀ ਰਿਪੋਰਟ ਹੈ ਜੀ।
ਓਕੇ।
ਆਹ ਦਵਾਈਆਂ ਵਿੱਚ ਜਿਹੜੀ ਲਿਖੀਆਂ, ਆਹ ਦਵਾਈਆਂ ਥੱਲੇ ਤੋਂ ਪਰਚੀ ਪਰਚੀ ਦੇ ਆਹ ਦਵਾਈਆਂ ਜਿਹੜੀਆਂ ਰੋਜ਼ ਖਾਣੀਆਂ ਪੈਂਦੀਆਂ ਸੀਗੀਆਂ।
ਓਕੇ। ਇੱਕ ਮਤਲਬ 52,000 ਰੁਪਏ ਦੇ ਟੈਸਟ ਹੋ ਗਏ ਜੀ।
ਇਕੱਲੇ ਟੈਸਟ। ਹਾਂਜੀ
ਫਿਰ ਦਵਾਈਆਂ ਨੂੰ ਤੁਹਾਨੂੰ ਕਿਹਾ ਗਿਆ ਵੀ ਇਹ ਲਾਈਫ ਟਾਈਮ ਹੀ ਚੱਲੂ ਤੁਹਾਡੀ, ਬੰਦ ਨਹੀਂ ਹੋ ਸਕਦੀ।
ਹਾਂਜੀ ਹਾਂਜੀ ਹਾਂਜੀ, ਜਿੰਨੀ ਉਮਰ ਹੈ ਓਨਾ ਚਿਰ ਤੱਕ ਦਵਾਈਆਂ, ਤਕਰੀਬਨ ਦਿਹਾੜੀ ਦੀ 1000 ਦੀ ਦਵਾਈ ਲੱਗਣੀ ਲੱਗਣੀ ਹੈ ਜੀ।
ਰੈਗੂਲਰ ਚੱਲ ਰਹੀ ਸੀ,
ਕਰਾਊਡ ਬਣਦਾ ਸੀ।
ਹਾਂਜੀ,
ਹਾਂਜੀ ਸਰ, ਤੇ ਉਹ ਕਹਿੰਦੇ ਸੀ ਕਿ ਨਹੀਂ ਤੇ ਆਪਰੇਸ਼ਨ ਕਰਨਾ ਪੈਣਾ।
ਮਤਲਬ ਕਲੌਟ ਸੀ ਬ੍ਰੇਨ ਦੇ ਅੰਦਰ।
ਹਾਂਜੀ, ਉਸ ਤੋਂ ਬਾਅਦ ਫਿਰ ਇਹਨਾਂ ਦੀ ਵਾਹਿਗੁਰੂ ਦੀ ਕਿਰਪਾ ਨਾਲ ਬੇਦੀ ਸਰ ਦੀ ਅਸੀਂ ਵੀਡੀਓ ਦੇਖੀ ਜਲੰਧਰ ਤੋਂ ਆ ਉਹ, ਅਸੀਂ ਦੇਖੀ ਤੇ ਇਹਨਾਂ ਨੇ ਫਿਰ
ਅੱਛਾ ਜੀ। ਹਾਂ, ਰਾਮਾ ਮੰਡੀ ਤੋਂ ਜੀ। ਓਕੇ।
ਹਾਂਜੀ, ਰਾਮਾ ਮੰਡੀ ਵਾਲੇ।
ਰਾਮਾ ਮੰਡੀ ਤੋਂ, ਹਾਂਜੀ, ਇਹਨਾਂ ਨੇ ਫਿਰ ਉਹਨਾਂ ਨੇ ਗੱਲਬਾਤ ਕੀਤੀ।
ਠੀਕ ਹੈ ਜੀ। ਓਕੇ।
ਜਦੋਂ ਗੱਲਬਾਤ ਕੀਤੀ ਤੇ ਉਹ ਕਹਿੰਦੇ ਤੁਸੀਂ ਇੱਕ ਵਾਰੀ ਜ਼ਰੂਰ ਇਹ ਜੂਸ ਲੈ ਕੇ ਦੇਖੋ, ਤੁਹਾਡੀਆਂ ਦਵਾਈਆਂ ਛੁੱਟ ਜਾਣਗੀਆਂ।
ਓਕੇ। ਤੁਹਾਨੂੰ ਸਰ ਐਵੇਂ ਨਹੀਂ ਲੱਗਿਆ ਹੋਊਗਾ ਵੀ ਇਹ ਪੰਜ ਜੂਸ ਕੀ ਕਰ ਦੇਣਗੇ, ਵੀ ਜਦੋਂ ਇੱਕ ਪਾਸੇ ਮੈਡੀਕਲ ਲਾਈਨ 'ਚ ਮੈਨੂੰ ਕਿਹਾ ਗਿਆ ਵੀ ਸਾਰੀ ਉਮਰ ਦਵਾਈਆਂ ਖਾਣੀਆਂ ਪੈਣਗੀਆਂ?
ਸਰ ਜੀ, ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਵਿਸ਼ਵਾਸ, ਠੀਕ ਹੈ ਜੀ।
ਵਿਸ਼ਵਾਸ ਤੇ ਭਰੋਸਾ।
ਆਪਾਂ ਗੁਰੂ ਘਰ ਜਾਣ ਵਾਲੇ ਹਾਂ, ਠੀਕ ਹੈ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਕਿ ਸਾਡੇ ਕਰਮਾਂ 'ਚ ਵੀ ਸੁੱਖ ਆ ਜਾਵੇ, ਠੀਕ ਹੈ ਜੀ।
ਬਿਲਕੁਲ।
ਉਹ ਪਰਮਾਤਮਾ ਨੇ ਸਾਡੀ ਸੁਣੀ ਤੇ ਚਲੋ ਵਾਹਿਗੁਰੂ ਦਾ ਆਪਾਂ ਸ਼ੁਕਰੀਆ ਅਦਾ ਕਰਦੇ ਕਿ ਅੱਜ ਅਸੀਂ ਇਸ ਲਾਈਨ ਦੇ ਵਿੱਚ ਵੀ ਮਤਲਬ ਕਿ ਜਿੱਦਾਂ ਵਿਚਰਦੇ ਹਾਂ ਤਾਂ ਸਾਨੂੰ ਕੋਈ ਜਿੱਦਾਂ ਕੋਈ ਪ੍ਰੋਬਲਮ ਨਹੀਂ। ਰਾਤ ਨੂੰ 12-12 1-1 ਵੱਜ ਜਾਂਦਾ ਕੰਮ ਕਰਦੇ ਹਾਂ, ਸਾਨੂੰ ਕੋਈ ਥਕਾਵਟ ਨਹੀਂ, ਕੋਈ ਕੁਛ ਨਹੀਂ। ਅੱਗੇ ਗੱਡੀ ਡਰਾਈਵ ਕਰਦਾ ਸੀ ਤੇ ਮੈਨੂੰ ਇਸ ਤਰ੍ਹਾਂ ਲੱਗਦਾ ਸੀ ਜਿੱਦਾਂ ਮੇਰੇ ਸੱਜੀ ਸਾਈਡ 'ਤੇ ਬਰੋਬਰ ਬਿਲਕੁਲ ਕੁਛ ਜਾ ਰਿਹਾ ਤੇ ਮੇਰੇ ਵਿੱਚ ਇਹਨੇ ਵੱਜਣਾ ਵੱਜਣਾ, ਮੈਂ ਗੱਡੀ ਵੀ ਨਹੀਂ ਚਲਾਉਂਦਾ।
ਓਕੇ। ਮਤਲਬ ਜਦੋਂ ਪ੍ਰੋਬਲਮ ਆਈ ਤੁਹਾਨੂੰ ਗੱਡੀ ਵੀ ਨਹੀਂ ਡਰਾਈਵ ਕਰ ਸਕਦੇ ਤੁਸੀਂ?
ਨਹੀਂ ਕਰ ਸਕਦੇ, ਹਾਂਜੀ ਸਰ।
ਧੌਣ ਨੂੰ ਖਿੱਚ ਪਈ ਦੀ ਪਿੱਛੇ ਨੂੰ।
ਇੱਦਾਂ ਇੱਦਾਂ ਤਾਂ ਹੁਣ ਮੇਰੇ ਨਾਲ ਇੱਦਾਂ ਪਿੱਛੇ ਚੱਲ ਜਾਂਦੀ ਸੀ, ਚੰਗਾ ਭਲਾ ਬੈਠੇ ਜਾਂਦੇ।
ਓਕੇ। ਕਿੰਨੀ ਗੱਡੀ ਚਲਾ ਸਕਦੇ ਤੁਸੀਂ ਉਦੋਂ ਟਾਈਮ ਦੇ ਉੱਤੇ?
ਉਹ ਤਾਂ ਸਰ ਜਿੱਦਾਂ ਗੇਟ ਤੋਂ ਬਾਹਰ ਵੀ ਨਹੀਂ ਗੱਡੀ ਕੱਢ ਸਕਦਾ,
ਮਤਲਬ ਬਿਲਕੁਲ ਇੱਕ ਤਰ੍ਹਾਂ ਦੇ ਕੰਮ ਵੀ ਬੰਦ, ਮਰੀਜ਼ ਆ ਕੇ ਮੁੜ ਜਾਂਦੇ ਸੀ ਤੁਹਾਡੇ, ਕਿਉਂਕਿ ਤੁਹਾਡਾ ਕਾਫੀ ਨਾਮ ਹੈ ਇਹ ਚੀਜ਼ਾਂ ਦੇ ਉੱਤੇ।
ਸਾਰਾ ਕੁਛ ਬੰਦ। ਹਾਂਜੀ
ਅਸੀਂ ਜਿਵੇਂ ਇਲਾਕੇ 'ਚ ਗੱਲਬਾਤ ਕੀਤੀ, ਜਿਹਨੂੰ ਪੁੱਛਦੇ ਹਾਂ ਦੱਸਿਆ ਜਾਂਦਾ ਬਿਲਕੁਲ ਵੀ ਬਹੁਤ ਤਕੜਾ ਐਕਸਪੀਰੀਅੰਸ ਹੈ ਇਹਨਾਂ ਦਾ ਇਹ ਚੀਜ਼ਾਂ ਦੇ ਉੱਤੇ।
ਜੀ ਹਾਂਜੀ ਹਾਂਜੀ ਹਾਂਜੀ, ਨਹੀਂ ਕਿਰਪਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ।
ਬਿਲਕੁਲ ਜੀ। ਪਰ ਜਦੋਂ ਤੁਹਾਨੂੰ ਆਪਦੇ ਆਪ ਨੂੰ ਦਿੱਕਤ ਆਉਂਦੀ ਹੈ ਤਾਂ ਉਹ ਟਾਈਮ ਦੇ ਉੱਤੇ ਇੱਕ ਤਰ੍ਹਾਂ ਦਾ ਤੁਸੀਂ ਗੱਡੀ ਚਲਾਣੀ ਬੰਦ ਤੇ ਕੰਮ ਸਾਰੇ ਬੰਦ ਹੋ ਗਏ, ਮਨ ਹੀ ਨਹੀਂ ਕਰਦਾ ਸੀ, ਬ੍ਰੇਨ ਇੱਕ ਤਰ੍ਹਾਂ ਦਾ ਨੈਗੇਟਿਵ ਚਲਾ ਗਿਆ, ਕਮਰੇ 'ਚ ਬੈਠੇ ਰਹਿੰਦੇ ਸੀ ਤੇ।
ਹਾਂਜੀ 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 ਹਾਂਜੀ, ਜੀਣ ਦੀ ਆਸ ਖਤਮ ਸੀ ਜੀ, ਬਿਲਕੁਲ ਜੀਣ ਦੀ ਆਸ ਖਤਮ ਸੀ।
ਓਕੇ ਜੀ।
ਰੋਟੀ ਦੀ ਭੁੱਖ ਵੀ ਬਿਲਕੁਲ ਐਨ, ਰੋਟੀ ਖਾਣੀ ਨਹੀਂ, ਇਹਨਾਂ ਨੇ ਕਹਿਣਾ ਕਹਿਣਾ ਰੋਟੀ ਦਿਖਾ ਲਾ, ਤੇ ਮੈਂ ਕਹਿਣਾ ਨਹੀਂ ਵੀ ਰੋਟੀ ਖਾ ਕੇ ਕੀ ਕਰਨੀ, ਮੇਰਾ ਦਿਲ ਹੀ ਨਹੀਂ, ਅੰਦਰੋਂ ਨਹੀਂ ਦਿਲ ਖੁਸ਼ ਹੈਗਾ ਮੈਨੂੰ।
ਹੂੰ। ਬਾਕੀ ਜਦੋਂ ਪਰਿਵਾਰ ਦੇ ਵਿੱਚ ਇੱਕ ਜੀ ਦੀ ਸੱਟ ਲੱਗਦੀ ਆ, ਬਹੁਤ ਭੈੜੀ ਹੁੰਦੀ ਹੈ ਜੀ। ਦੇਖੋ ਹਨਾ, ਇੱਕ ਧੀ ਜਵਾਨ ਪੁੱਤ ਚਲਾ ਜਾਣਾ ਤਾਂ ਨੇਚਰਲੀ ਆ, ਉਹ ਦਿੱਕਤਾਂ ਤਾਂ ਆਣੀਆਂ ਨੇ, ਪਰ ਰੱਬ ਦੇ ਭਾਣੇ ਨੂੰ ਆਪਾਂ ਟਾਲ ਵੀ ਨਹੀਂ ਸਕਦੇ।
ਜੀ। ਹਾਂਜੀ।
ਤੇ ਮੰਨ ਲਓ ਉਸ ਤੋਂ ਬਾਅਦ ਜਿਵੇਂ ਸਰਵਿਸ ਪੈਕ ਤੁਸੀਂ ਸਟਾਰਟਅਪ ਕੀਤਾ ਜੀ, ਮਤਲਬ ਇੱਕ ਪਾਸੇ ਤੁਸੀਂ ਦਵਾਈਆਂ ਇੰਨੀਆਂ ਖਾ ਰਹੇ ਸੀ, ਸਾਰਾ ਕੁਝ ਕਰ ਰਹੇ ਸੀ, ਕੋਈ ਹੱਲ ਨਹੀਂ ਮਿਲ ਰਿਹਾ ਸੀ, 1000 ਰੁਪਏ ਡੇਲੀ ਦਵਾਈ, 52,000 ਦੇ ਟੈਸਟ।
ਹਾਂਜੀ ਹਾਂਜੀ। ਜੀ। ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਸਰਵਿਸ ਪੈਕ ਵਰਤਦੇ ਹੋ, ਕਿੰਨੇ ਕੁ ਟਾਈਮ ਬਾਅਦ ਰਿਜ਼ਲਟ ਆਉਣਾ ਸਟਾਰਟ ਹੋ ਗਿਆ ਤੁਹਾਨੂੰ ਫਿਰ?
ਸਰ, ਮੈਨੂੰ ਤਾਂ ਪਹਿਲੇ ਦਿਨ ਤੋਂ ਹੀ।
ਓਕੇ।
ਮੈਂ ਪੰਜੇ ਜੂਸ ਲਏ।
ਅੱਛਾ ਜੀ।
ਰਾਤ ਨੂੰ ਮੈਂ ਤਕਰੀਬਨ 4 ਵਜੇ ਤੋਂ ਗੋਲੀਆਂ ਸ਼ੁਰੂ ਕਰ ਦਿੰਦਾ ਸੀ। 81 ਦੀ ਗੋਲੀ ਖਾਂਦਾ ਹੁੰਦਾ ਸੀ ਜੀ, 81, ਫਿਰ ਮੁੜ ਕੇ ਬਾਅਦ ਚ ਰਾਤ ਨੂੰ ਹੋਰ ਵੀ ਐਲਪ੍ਰੈਕਸ, ਇੱਦਾਂ ਦੀ ਗੋਲੀਆਂ ਨਾਮ ਵਿੱਚ ਲਿਖੇ ਹੋਏ ਆ ਇਹਦੇ ਪਰਚੀਆਂ ਦੇ, ਉਹ ਮੈਨੂੰ ਖਾਣੀਆਂ ਪੈਂਦੀਆਂ।
ਓਕੇ।
4 ਵਜੇ ਤੋਂ ਬਾਅਦ ਉਹਨਾਂ ਨੇ ਕਹਿਣਾ ਲੈਣੀ ਸ਼ੁਰੂ ਕਰ ਦਿਓ, ਫਿਰ ਤੁਹਾਨੂੰ ਨੀਂਦ ਆਉਣੀ, ਤੇ ਨਹੀਂ ਤੇ ਰਾਤ ਤੁਸੀਂ ਜਾਗਦੇ ਰਹੋ।
ਇਹ ਦਿਨੇ ਸ਼ਾਮ ਨੂੰ 4 ਵਜੇ ਤੋਂ ਜੀ
ਹਾਂਜੀ ਹਾਂਜੀ।
ਸ਼ਾਮ ਨੂੰ 4 ਵਜੇ ਤੋਂ ਬਾਅਦ ਤਾਂ ਨੀਂਦ ਆਊਗੀ, ਨਹੀਂ ਤੇ ਨਹੀਂ ਨੀਂਦ ਆਊਗੀ,
ਵੀ ਤਾਂ ਨੀਂਦ ਆਊਗੀ? ਓਕੇ।
ਦਿਨੇ ਵੀ ਉਹ ਕਹਿੰਦੇ ਡਾਕਟਰ ਖਾਣੀ ਪੈਣੀ ਇੱਕ,
ਖਾਣੀ ਪੈਣੀ।
ਅੱਛਾ ਜੀ।
ਪਰ ਅਸੀਂ ਚਾਹੁੰਦੇ ਨਹੀਂ, ਸਾਡਾ ਕੰਮ ਇੱਦਾਂ ਦਾ ਸੀ ਵੀ ਨਹੀਂ ਖਾਣ ਨੂੰ ਜੀ ਕਰਦਾ।
ਹੁਣ ਸਰ ਜੇ ਘਰ ਮਰੀਜ਼ ਆਏ ਹੋਏ ਆ ਤੇ ਮੈਂ ਗੋਲੀ ਖਾਧੀ ਹੋਈ ਤੇ ਸੁੱਤਾ ਫਿਰ
ਸੁੱਤੇ ਰਹਿੰਦੇ ਹੁੰਦੇ ਸੀ ਨਾ, ਫਿਰ ਕੀ ਫਾਇਦਾ। ਉਹ ਕਹਿੰਦੇ ਸੀ ਖਾਣੀ ਪੈਣੀ, ਨਹੀਂ ਤੇ ਫਿਰ ਪਿੱਛੇ ਨੂੰ ਧੌਣ ਜਾਂਦੀ ਸੀ ਨਾ ਫਿਰ।
ਬਿਲਕੁਲ। ਓਕੇ।
ਨਹੀਂ ਸੀ ਖਾਂਦੇ, ਫਿਰ ਉਸ ਵੇਲੇ ਜਾਣ ਲੱਗ, ਕੰਟਰੋਲ ਨਹੀਂ ਸੀ ਹੁੰਦਾ, ਪਿੱਛੇ ਨੂੰ ਧੌਣ ਜਾਈ ਜਾਂਦੀ ਸੀ।
ਮਤਲਬ ਕੰਟਰੋਲ ਹੀ ਨਹੀਂ ਹੁੰਦਾ ਸੀ ਗਰਦਨ ਦੇ ਉੱਤੇ, ਬੈਕ ਹੀ ਚਲੀ ਜਾਂਦੀ।
ਇੱਥੋਂ ਤੱਕ ਵੀ ਸਰ ਮੂੰਹ ਦੇ ਵਿੱਚ ਪਾਣੀ ਦੀ ਘੁੱਟ ਭਰਦਾ ਸੀ ਨਾ, ਜਦੋਂ ਅਟੈਕ ਆਉਂਦਾ ਸੀਗਾ ਤੇ ਪਾਣੀ ਬਾਹਰ ਡੁੱਲ ਜਾਂਦਾ ਹੁੰਦਾ ਸੀ, ਅੰਦਰ ਨਹੀਂ ਸੀ।
ਕਲਾਊਡ ਜੋ ਬਣਦਾ ਸੀ।
ਓਕੇ।
ਹਾਂਜੀ।
ਕਲਾਊਡ ਬਹੁਤ ਜ਼ਿਆਦਾ ਜ਼ਬਰਦਸਤ ਬਣਦਾ।
ਜਿਵੇਂ ਸਰਵਿਸ ਪੈਕ, ਉਹ ਮਤਲਬ ਨੀਂਦ ਵੀ ਫਿਰ ਬਹੁਤ ਘੱਟ ਆਉਂਦੀ ਹੋਊਗੀ?
ਨੀਂਦ ਤਾਂ ਆਉਂਦੀ ਨਹੀਂ ਸੀ ਸਾਰੀ ਰਾਤ ਤੁਰੇ ਫਿਰਨਾ ਬਸ।
ਸਾਰੀ ਰਾਤ ਨੀਂਦ ਨਹੀਂ, ਤੁਰੇ ਫਿਰਦੇ।
ਗੋਲੀ ਖਾ ਕੇ ਹੁੰਦੀ ਸੀ ਬਸ, ਦਿਨੇ ਵੀ ਰਾਤ ਵੀ।
ਓਕੇ ਜੀ।
ਬਹੁਤ ਜ਼ਿਆਦੀਆਂ ਗੋਲੀਆਂ, ਤੇਜ਼ ਗੋਲੀਆਂ ਖਾਂਦਾ ਸੀਗਾ ਜੀ।
ਉੱਦਾਂ ਨਹੀਂ।
ਫਿਰ ਗੋਲੀਆਂ ਕਾਫੀ ਖਾਂਦੇ ਹੋਵੋਗੇ ਇੱਕ ਦਿਨ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਉਹ ਡਾਕਟਰ ਨੇ ਸਾਨੂੰ ਕਹਿਤਾ ਸੀ ਜਦੋਂ ਤੁਸੀਂ ਬਾਹਰ ਜਾਣਾ ਆ ਨਾ, ਅਸੀਂ ਉੱਥੇ ਇੱਥੇ ਤੁਹਾਨੂੰ ਕੋਰੀਅਰ ਕਰ ਦਿਆ ਕਰਾਂਗੇ, ਤੁਹਾਨੂੰ ਖਾਣੀ ਹੀ ਪੈਣੀ ਸਾਰੀ ਉਮਰ,
ਕੋਰੀਅਰ ਕਰ ਦਿਓ ਵੀ ਲਾਈਫ ਟਾਈਮ ਜਦੋਂ ਤੱਕ
ਖਾਣ
ਇਹ ਖਾਣੀ ਹੀ ਪੈਣੀ ਹੈ।
ਜ਼ਿੰਦਗੀ ਰਹੂਗੀ ਤੁਸੀਂ ਦਵਾਈ ਨਹੀਂ ਬੰਦ ਕਰ ਸਕਦੇ।
ਨਹੀਂ ਕਰ ਸਕਦੇ।
ਜਿਵੇਂ ਸਰਵਿਸ ਪੈਕ ਸਟਾਰਟ ਕੀਤਾ ਜੀ ਤੁਸੀਂ ਨੇ,
ਖਾਣੀ ਹੀ ਪੈਣੀ। ਉਦੋਂ ਦੀ ਸਾਡੀ ਬੰਦ ਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਬੰਦ ਹੈ।
ਗੱਡੀ ਵੀ ਡਰਾਈਵ ਕਰਦਾ ਮੈਂ। ਉਸ ਤੋਂ ਬਾਅਦ ਮੈਂ ਦੋ ਕੋਰਸ ਹੋਰ ਕੀਤੇ ਆ ਸਰਵਿਸ ਪੈਕ ਲੈਣ ਤੋਂ ਬਾਅਦ।
ਅੱਛਾ ਜੀ।
ਇੱਕ NLP ਦਾ ਕੋਰਸ ਕੀਤਾ ਜੀ, ਇੱਕ ਵਿਦਯੁਤ ਕਿਰਨਾਂ ਦਾ ਕੀਤਾ ਜੀ।
ਮੰਨ ਲਓ ਇਨਐਕਟਿਵ ਹੋ ਗਿਆ ਸਰੀਰ, ਨਵੀਆਂ ਚੀਜ਼ਾਂ ਵੀ ਸਿੱਖਣੀਆਂ ਸਟਾਰਟ ਕਰਤੀਆਂ ਤੁਸੀਂ ਨੇ।
ਹਾਂ, ਸਟਾਰਟ ਕਰਤੀਆਂ। ਇੰਨਾ ਜ਼ਿਆਦਾ ਜਿਹੜਾ ਦਿਮਾਗ ਹੈ ਉਹ ਮਤਲਬ ਕਿ ਐਕਟਿਵ ਹੋ ਗਿਆ, ਉਹ ਹਰ ਇੱਕ ਚੀਜ਼ ਨੂੰ ਮਤਲਬ ਕਵਰ ਕਰਦਾ।
ਓਕੇ। ਬ੍ਰੇਨ ਐਕਟਿਵ ਹੋ ਗਿਆ ਪੂਰਾ, ਕਨਸੀਵ ਕਰਦਾ ਹਰੇਕ ਚੀਜ਼।
ਹਾਂਜੀ ਹਾਂਜੀ, ਬਿਲਕੁਲ।
ਓਕੇ ਓਕੇ।
ਹਾਂਜੀ
ਜਿਵੇਂ ਸਰ ਤੁਹਾਨੂੰ ਨੀਂਦ ਜੀ ਆਉਂਦੀ ਸੀ, ਉਹ ਖਤਮ ਹੋ ਗਈ, ਨੀਂਦ ਸਹੀ ਆਉਣ ਲੱਗ ਗਈ, ਕੰਮ ਕਰਨ ਨੂੰ ਜੀ ਕਰਨ ਲੱਗ ਗਿਆ, ਮਰੀਜ਼ ਜਿੰਨੇ ਵੀ ਹੁਣ ਆਉਂਦੇ ਨੇ ਸਭ ਹੈਂਡਲ ਕਰਦੇ ਹੋ ਵਧੀਆ, ਕਿਉਂਕਿ ਤੁਹਾਡੇ ਨਾਲ ਗੱਲ ਵੀ ਹੁੰਦੀ ਹੈ, ਤੁਸੀਂ ਹਰ ਟਾਈਮ ਬਿਜ਼ੀ ਹੁੰਦੇ ਹੋ।
ਹਾਂਜੀ ਹਾਂਜੀ, ਬਿਲਕੁਲ ਕਰਦੇ। ਹਾਂਜੀ ਹਾਂਜੀ, ਬਿਜ਼ੀ ਹੁੰਦੇ, ਹਾਂਜੀ ਸਰ, ਹਾਂਜੀ ਹਾਂਜੀ ਹਾਂਜੀ।
ਓਕੇ ਓਕੇ। ਮਤਲਬ ਪ੍ਰੋਪਰ ਵਧੀਆ ਹੋ ਸਾਰਾ ਕੁਝ।
ਬਹੁਤ ਕਿਰਪਾ ਪ੍ਰਭੂ ਦੀ।
ਪਰਿਵਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ, ਜਿਹੜੇ ਲੱਖਾਂ ਹੀ ਪਰਿਵਾਰ ਤੁਹਾਨੂੰ ਸੋਸ਼ਲ ਮੀਡੀਆ ਤੇ ਦੇਖੂਗਾ, ਕਿਉਂਕਿ ਇਹ ਦਿੱਕਤਾਂ ਪਰਿਵਾਰਾਂ 'ਚ ਚੱਲਦੀਆਂ ਰਹਿੰਦੀਆਂ ਨੇ, ਕੀ ਕਹਿਣਾ ਚਾਹੋਗੇ ਪਰਿਵਾਰਾਂ ਨੂੰ ਤੁਸੀਂ?
ਸਰ ਅਸੀਂ ਤਾਂ ਜੀ ਜੀ ਜੀ, ਹਾਂਜੀ ਹਾਂਜੀ ਹਾਂਜੀ। ਸਰ, ਆਪਾਂ ਤੇ ਇਹੋ ਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਆਪਾਂ ਇਸ ਚੀਜ਼ ਨੂੰ ਵੇਟ ਨਾ ਕਰੀਏ ਕਿ ਅਸੀਂ ਬਿਮਾਰ ਹੋਵਾਂਗੇ ਤੇ ਇਹ ਮਤਲਬ ਕਿ ਬੋਡੀ ਸਰਵਿਸ ਲਵਾਂਗੇ ਤੇ ਠੀਕ ਹੋਵਾਂਗੇ। ਨਹੀਂ, ਇਹਨੂੰ ਪਹਿਲੋਂ ਲੈ ਲਓ।
ਓਕੇ।
ਤੁਹਾਡੇ ਸਰੀਰ ਦੇ ਵਿੱਚ ਤੁਹਾਡਾ ਸਰੀਰ ਹੀ ਦੱਸੇਗਾ ਕਿ ਕਿਹੜੀ ਚੀਜ਼ ਅੰਦਰ ਗਈ ਹੈ ਔਰ ਕਿੰਨਾ ਵਧੀਆ ਇਹਦਾ ਰਿਜ਼ਲਟ ਹੈ।
ਔਰ ਵਾਰ-ਵਾਰ ਮਤਲਬ ਕਿ ਬੰਦਾ ਹੋਰਾਂ ਲੋਕਾਂ ਨੂੰ, ਹੁਣ ਮੇਰੇ ਕੋਲ ਜ਼ਿਆਦਾ ਨਹੀਂ ਤਾਂ ਹਜ਼ਾਰਾਂ ਮਰੀਜ਼ ਸਰ ਇਹ ਲੈ ਕੇ, ਸਰਵਿਸ ਪੈਕ ਲੈ ਕੇ ਠੀਕ ਹੋ ਗਏ, ਬੜੇ ਵਧੀਆ ਤੰਦਰੁਸਤ ਹੋ ਗਏ। ਗਾਂਹ ਤੁਹਾਨੂੰ ਵੀਡੀਓ ਜਿੱਦਾਂ ਇੱਥੇ ਮਿਲਣਗੀ ਨੈਟ ਦੇ ਉੱਤੇ।
ਬਿਲਕੁਲ ਜੀ। ਨਹੀਂ ਸਰ, ਜਿਵੇਂ ਚਲੋ ਅੱਜ ਤੁਸੀਂ ਕਿਉਂਕਿ ਇਹ ਸੈਕਟਰ ਨਾਲ ਜੁੜੇ ਹੋਏ ਹੋ, ਤੁਸੀਂ ਬਹੁਤ ਪਰਿਵਾਰਾਂ ਨੂੰ ਦੇਖ ਕੇ ਨਵੇਂ ਨਵੇਂ ਰਿਜ਼ਲਟ ਵੀ ਲੈ ਰਹੇ ਹੈਗੇ ਹੋ।
ਜੀ ਜੀ ਜੀ
ਤੇ ਜਿਹੜੇ ਇਸ ਤਰ੍ਹਾਂ ਦੀ ਕੰਡੀਸ਼ਨ ਆ ਜਿਹੜੇ ਪਰਿਵਾਰਾਂ ਦੀ, ਜਿਵੇਂ ਤੁਹਾਡੀ ਹੋ ਗਈ ਸੀ, ਮੰਨ ਲਓ ਕੰਮ ਕਰਨ ਨੂੰ ਜੀ ਨਾ ਕਰਨਾ, ਨੀਂਦ ਨਾ ਆਣੀ, ਗੋਲੀਆਂ ਸਹਾਰੇ ਚੱਲਣਾ, ਔਰ ਡਾਕਟਰਾਂ ਨੇ ਇੱਕ ਪਾਸੇ ਕਹਿਤਾ ਵੀ ਤੁਹਾਨੂੰ ਲਾਈਫ ਟਾਈਮ ਹੀ ਵਰਤਣਾ ਪਊ, ਹੱਲ ਕੋਈ ਨਹੀਂ ਹੈਗਾ।
ਕੋਈ ਹੱਲ ਨਹੀਂ।
ਹਨਾ ਜੀ? ਅੱਜ ਬਿਲਕੁਲ ਓਕੇ ਹੋ ਪ੍ਰਮਾਤਮਾ ਦੀ ਕਿਰਪਾ ਦੇ ਨਾਲ।
ਬਿਲਕੁਲ।
ਔਰ ਬੋਡੀ ਸਰਵਿਸ ਜਿਵੇਂ ਆਪਾਂ ਸੁਣਦੇ ਹਾਂ ਵੀ ਸਰੀਰ ਦੀ ਸਫਾਈ ਕਰਾ ਕੇ ਅਸੀਂ ਕਹਿੰਦੇ ਹੁੰਦੇ ਆ ਬੰਦੇ ਨੂੰ ਵੀ ਤੂੰ ਖੁਦ ਦੱਸੇਗਾ ਕਿੰਨੇ ਸਾਲ ਬੈਕ ਚਲਿਆ ਗਿਆ। ਤੁਸੀਂ ਕੀ ਕਹਿਣਾ ਚਾਹੋਗੇ ਪਰਿਵਾਰ ਨੂੰ ਵੀ ਕਿੰਨੇ ਕੁ ਸਾਲ ਬੈਕ ਬਾਕੀ ਤੁਹਾਡੀ ਲਾਈਫ?
ਸਰ, 20 22 ਸਾਲ ਬੈਕ ਚੱਲ ਕੇ।
ਮੰਨ ਲਓ ਉਨੀ ਐਨਰਜੀ, ਉਨੀ ਗੜਸ ਬੋਡੀ ਦੇ ਅੰਦਰ ਉਹ ਚੀਜ਼ਾਂ ਆ ਗਈਆਂ।
ਮੈਂ ਹੁਣ ਇੱਥੇ ਤੁਹਾਨੂੰ ਕਰਕੇ ਦਿਖਾ ਸਕਦਾ। ਮੈਂ ਆਪਣੇ ਮਤਲਬ ਕਿ ਪੂਰਾ ਦੋਵਾਂ ਬਾਹਾਂ ਦੇ ਉੱਤੇ ਭਾਰ ਕੱਲਾ ਮਤਲਬ ਜੋਕ ਕੇ ਸਾਰਾ ਪੂਰੀ ਬੋਡੀ ਦਾ ਭਾਰ ਇਹਦੇ ਉੱਤੇ ਲੈ ਜਾਂਦਾ। ਇੰਨਾ ਮਤਲਬ ਕਿ ਕਿਤੇ ਕਿਤੇ ਫੋਟੋ ਪਾਉਂਗਾ ਤੁਹਾਨੂੰ।
ਬਿਲਕੁਲ ਬਿਲਕੁਲ
ਇੰਨੀ ਮਹਾਰਾਜ ਦੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ।
ਸਰ, ਐਡਰੈਸ ਥੋੜਾ ਜਿਹਾ ਦੱਸ ਦਿਓ।
ਹਾਂਜੀ ਸਰ, ਮੇਰਾ ਪਿੰਡ ਆਲਮਗੀਰ ਹੈ ਜੀ। ਵੈਦ ਬਲਜੀਤ ਸਿੰਘ ਮੇਰਾ ਨਾਮ ਹੈ ਜੀ। ਵਿਲੇਜ ਆਲਮਗੀਰ ਹੈ ਜੀ, ਪੋਸਟ ਆਫਿਸ ਕਾਲਾ ਬੱਕਰਾ, ਡਿਸਟ੍ਰਿਕਟ ਜਲੰਧਰ, ਪੰਜਾਬ ਦਾ ਰਹਿਣ ਵਾਲਾ ਮੈਂ।
ਜਿਵੇਂ ਆਪਾਂ ਨੇ ਸੁਣਿਆ ਵੈਦ ਬਲਜੀਤ ਸਿੰਘ ਜੀ ਤੋਂ ਵੀ ਜਿਹੜੀਆਂ ਦਿੱਕਤਾਂ ਸੀ ਕਿਵੇਂ ਹੱਲ ਹੋਈਆਂ। ਪਰ ਇੱਕ ਚੀਜ਼ ਜ਼ਰੂਰ ਕਹਿਣੀ ਚਾਹਾਂਗੇ, ਕਈ ਵਾਰੀ ਅਸੀਂ ਸਮਝ ਲੈਂਦੇ ਆ ਵੀ ਇਹ ਮੈਡੀਸਨ ਆ ਕੋਈ, ਇਹ ਮੈਡੀਸਨ ਕੈਟਾਗਰੀ 'ਚ ਨਹੀਂ ਹੈਗਾ, ਸਰੀਰ ਦੀ ਸਫਾਈ ਆ, ਸਾਡਾ ਸਰੀਰ ਆਟੋਮੈਟਿਕ ਕੰਮ ਕਰਦਾ। ਤਾਂ ਦੋਸਤੋ, ਤੁਹਾਨੂੰ ਕੋਈ ਵੀ ਦਿੱਕਤਾਂ ਹੈਗੀਆਂ, ਜਿਵੇਂ ਤੁਹਾਡੇ ਕੋਲ ਵੀਡੀਓ ਮਿਲੇ ਜਾਂ ਤਾਂ ਅੱਗੇ ਪਰਿਵਾਰਾਂ ਨੂੰ ਵੀ ਸ਼ੇਅਰ ਕਰੋ।